ਇਹ ਮਿਤੀ ਤੇਈ ਚਾਰ ਚੌਵੀ ਨੂੰ ਦਰਸ਼ਨ ਕੌਰ ਵਾਸੀ ਫਰੈਂਡਜ਼ ਐਵਨਿਊ, ਪਲਾਹ ਸਾਹਿਬ ਰੋਡ ਨਾਂ ਦੀ ਬਜ਼ੁਰਗ ਔਰਤ ਸੀ। ਉਹਨਾਂ ਨੇ ਸ਼ਿਕਾਇਤ ਕੀਤੀ ਕਿ ਉਹ ਆਪਣੇ ਘਰ ਦੇ ਬਾਹਰ ਅਹ, ਤੂਤ ਦੀ ਛਾਵੇਂ ਬੈਠੇ ਸੀ। ਇੱਕ ਪਲਸਰ ਮੋਟਰਸਾਈਕਲ ਤੇ ਦੋ ਜਣੇ ਆਏ, ਉਹਨਾਂ ਚੋਂ ਇੱਕ ਸਰਦਾਰ ਜਿਹਨੇ ਪਰਨਾ ਬੰਨ੍ਹਿਆ ਸੀ। ਉਹ ਆ ਕੇ ਉਹਨੂੰ ਆਪਣੀਆਂ ਗੱਲਾਂ 'ਚ ਉਲਝਾ ਕੇ ਉਹਦੇ ਕੰਨ ਦੀਆਂ ਵਾਲੀਆਂ ਲਾਹ ਕੇ ਲੈ ਗਏ ਮਾਤਾ ਦੀਆਂ ਤੇ ਪਲਸਰ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਥੋਂ ਭੱਜ ਗਏ, ਜਿਸ ਤੇ ਅ, ਤੁਰੰਤ ਐਫ I R number ਪਚਵੰਜਾ ਥਾਣਾ ਕੰਟੋਨਮੈਂਟ 'ਚ ਦਰਜ ਰਜਿਸਟਰ ਕਰਕੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਅ, ਭੁੱਲਰ ਸਾਹਿਬ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਏਡੀਸੀਪੀ ਸਿਟੀ ਟੂ ਸਾਹਿਬ, ਏਸੀਪੀ ਸਾਹਿਬ ਵੈਸਟ ਤੇ ਐਸਐਚਓ ਸਾਹਿਬ ਥਾਣਾ ਕੰਟੋਨਮੈਂਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅ, ਇਹਦੀ ਤਫਤੀਸ਼ ਅਮਲ 'ਚ ਲਿਆਂਦੀ ਤੇ ਤੁਰੰਤ ਟੀਮਾਂ ਬਣਾ ਕੇ ਜਿਹੜੀਆਂ ਹੈਗੀਆਂ ਕੈਮਰੇ ਸੀਸੀਟੀਵੀ ਚੈੱਕ ਕੀਤੇ ਗਏ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ ਸ਼ਨਾਖਤ ਹੋਈ, ਜਿਨ੍ਹਾਂ ਨੂੰ ਮਿਤੀ ਪੰਦਰਾਂ ਪੰਜ ਚੌਵੀ ਨੂੰ ਅਰੈਸਟ ਕਰਕੇ ਤੇ ਜਿਹੜੀ ਉਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ। ਇਹਨਾਂ 'ਚ ਇੱਕ ਨਾਥ ਹੈਗਾ ਨਾਂ ਦਾ ਦੋਸ਼ੀ, ਦੂਸਰਾ ਹੈਗਾ ਲਖਨੇ, ਦੋਵੇਂ ਮੁਰਾਦਪੁਰਾ ਝੁੱਗੀਆਂ ਨੇ ਤਰਨਤਾਰਨ 'ਚ, ਉੱਥੋਂ ਦੇ ਰਹਿਣ ਵਾਲੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਇਹਦਾ?
ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹੋ ਜਿਹੇ ਮੁਕੱਦਮੇ ਦਰਜ ਰਜਿਸਟਰ ਹੈਗੇ।
ਚਾਹੁੰਦੇ ਡਿਊਟੀ ਦੇ ਦੌਰਾਨ ਜਿਹੜਾ ਇਸ ਦੋਸ਼ੀ ਫੜੇ ਜਾਂਦੇ ਆ?
ਨਹੀਂ, ਉਹ ਅਹ ਚਲੋ ਇਲੈਕਸ਼ਨ ਦੇ ਦੌਰਾਨ ਵੱਖ-ਵੱਖ ਟੀਮਾਂ ਜਿਹੜੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਫਿਰ ਵੀ ਇਹਨਾਂ ਦੋਸ਼ੀਆਂ ਨੂੰ ਤੁਰੰਤ ਜਿਹੜੀ ਸਾਡੀ ਪੁਲਿਸ ਨੇ ਅਹ ਇਹਨੂੰ ਅਰੈਸਟ ਕਰਕੇ ਜਿਹੜੀ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ।
ਕੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਜੀ?
ਇਹਨਾਂ ਦੇ ਖਿਲਾਫ ਪਰਚਾ ਦਰਜ ਕਰ- ਕੀਤਾ ਹੋਇਆ, ਉਹ 'ਚ ਅਰੈਸਟ ਕਰਕੇ ਇਹਦਾ ਰਿਮਾਂਡ ਲਿਆ ਗਿਆ। ਬਾਕੀ ਅਗਲੀ ਤਫਤੀਸ਼ ਜਿਹੜੀ ਜਾਰੀ ਹੈ, ਹੋਰ ਵੀ ਵਾਰਦਾਤਾਂ ਬਾਰੇ ਇਹਨਾਂ ਕੋਲ ਪਤਾ ਲਗਾਇਆ ਜਾ ਰਿਹਾ।
ਠੀਕ।
ਇਹ ਮਿਤੀ ਤੇਈ ਚਾਰ ਚੌਵੀ ਨੂੰ ਦਰਸ਼ਨ ਕੌਰ ਵਾਸੀ ਫਰੈਂਡਜ਼ ਐਵਨਿਊ, ਪਲਾਹ ਸਾਹਿਬ ਰੋਡ ਨਾਂ ਦੀ ਬਜ਼ੁਰਗ ਔਰਤ ਸੀ। ਉਹਨਾਂ ਨੇ ਸ਼ਿਕਾਇਤ ਕੀਤੀ ਕਿ ਉਹ ਆਪਣੇ ਘਰ ਦੇ ਬਾਹਰ ਅਹ, ਤੂਤ ਦੀ ਛਾਵੇਂ ਬੈਠੇ ਸੀ। ਇੱਕ ਪਲਸਰ ਮੋਟਰਸਾਈਕਲ ਤੇ ਦੋ ਜਣੇ ਆਏ, ਉਹਨਾਂ ਚੋਂ ਇੱਕ ਸਰਦਾਰ ਜਿਹਨੇ ਪਰਨਾ ਬੰਨ੍ਹਿਆ ਸੀ। ਉਹ ਆ ਕੇ ਉਹਨੂੰ ਆਪਣੀਆਂ ਗੱਲਾਂ 'ਚ ਉਲਝਾ ਕੇ ਉਹਦੇ ਕੰਨ ਦੀਆਂ ਵਾਲੀਆਂ ਲਾਹ ਕੇ ਲੈ ਗਏ ਮਾਤਾ ਦੀਆਂ ਤੇ ਪਲਸਰ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਥੋਂ ਭੱਜ ਗਏ, ਜਿਸ ਤੇ ਅ, ਤੁਰੰਤ ਐਫ I R number ਪਚਵੰਜਾ ਥਾਣਾ ਕੰਟੋਨਮੈਂਟ 'ਚ ਦਰਜ ਰਜਿਸਟਰ ਕਰਕੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਅ, ਭੁੱਲਰ ਸਾਹਿਬ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਏਡੀਸੀਪੀ ਸਿਟੀ ਟੂ ਸਾਹਿਬ, ਏਸੀਪੀ ਸਾਹਿਬ ਵੈਸਟ ਤੇ ਐਸਐਚਓ ਸਾਹਿਬ ਥਾਣਾ ਕੰਟੋਨਮੈਂਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅ, ਇਹਦੀ ਤਫਤੀਸ਼ ਅਮਲ 'ਚ ਲਿਆਂਦੀ ਤੇ ਤੁਰੰਤ ਟੀਮਾਂ ਬਣਾ ਕੇ ਜਿਹੜੀਆਂ ਹੈਗੀਆਂ ਕੈਮਰੇ ਸੀਸੀਟੀਵੀ ਚੈੱਕ ਕੀਤੇ ਗਏ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ ਸ਼ਨਾਖਤ ਹੋਈ, ਜਿਨ੍ਹਾਂ ਨੂੰ ਮਿਤੀ ਪੰਦਰਾਂ ਪੰਜ ਚੌਵੀ ਨੂੰ ਅਰੈਸਟ ਕਰਕੇ ਤੇ ਜਿਹੜੀ ਉਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ। ਇਹਨਾਂ 'ਚ ਇੱਕ ਨਾਥ ਹੈਗਾ ਨਾਂ ਦਾ ਦੋਸ਼ੀ, ਦੂਸਰਾ ਹੈਗਾ ਲਖਨੇ, ਦੋਵੇਂ ਮੁਰਾਦਪੁਰਾ ਝੁੱਗੀਆਂ ਨੇ ਤਰਨਤਾਰਨ 'ਚ, ਉੱਥੋਂ ਦੇ ਰਹਿਣ ਵਾਲੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਇਹਦਾ?
ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹੋ ਜਿਹੇ ਮੁਕੱਦਮੇ ਦਰਜ ਰਜਿਸਟਰ ਹੈਗੇ।
ਚਾਹੁੰਦੇ ਡਿਊਟੀ ਦੇ ਦੌਰਾਨ ਜਿਹੜਾ ਇਸ ਦੋਸ਼ੀ ਫੜੇ ਜਾਂਦੇ ਆ?
ਨਹੀਂ, ਉਹ ਅਹ ਚਲੋ ਇਲੈਕਸ਼ਨ ਦੇ ਦੌਰਾਨ ਵੱਖ-ਵੱਖ ਟੀਮਾਂ ਜਿਹੜੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਫਿਰ ਵੀ ਇਹਨਾਂ ਦੋਸ਼ੀਆਂ ਨੂੰ ਤੁਰੰਤ ਜਿਹੜੀ ਸਾਡੀ ਪੁਲਿਸ ਨੇ ਅਹ ਇਹਨੂੰ ਅਰੈਸਟ ਕਰਕੇ ਜਿਹੜੀ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ।
ਕੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਜੀ?
ਇਹਨਾਂ ਦੇ ਖਿਲਾਫ ਪਰਚਾ ਦਰਜ ਕਰ- ਕੀਤਾ ਹੋਇਆ, ਉਹ 'ਚ ਅਰੈਸਟ ਕਰਕੇ ਇਹਦਾ ਰਿਮਾਂਡ ਲਿਆ ਗਿਆ। ਬਾਕੀ ਅਗਲੀ ਤਫਤੀਸ਼ ਜਿਹੜੀ ਜਾਰੀ ਹੈ, ਹੋਰ ਵੀ ਵਾਰਦਾਤਾਂ ਬਾਰੇ ਇਹਨਾਂ ਕੋਲ ਪਤਾ ਲਗਾਇਆ ਜਾ ਰਿਹਾ।
ਠੀਕ।
ਕਿ ਜਿਹੜੀਆਂ ਹੈਗੀਆਂ ਕੈਮਰੇ ਸੀਸੀਟੀਵੀ ਚੈੱਕ ਕੀਤੇ ਗਏ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ ਸ਼ਨਾਖਤ ਹੋਈ, ਜਿਨ੍ਹਾਂ ਨੂੰ ਮਿਤੀ ਪੰਦਰਾਂ ਪੰਜ ਚੌਵੀ ਨੂੰ ਅਰੈਸਟ ਕਰਕੇ ਤੇ ਜਿਹੜੀ ਉਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ। ਇਹਨਾਂ 'ਚ ਇੱਕ ਨਾਥ ਹੈਗਾ ਨਾਂ ਦਾ ਦੋਸ਼ੀ, ਦੂਸਰਾ ਹੈਗਾ ਲਖਨੇ, ਦੋਵੇਂ ਮੁਰਾਦਪੁਰਾ ਝੁੱਗੀਆਂ ਨੇ ਤਰਨਤਾਰਨ 'ਚ, ਉੱਥੋਂ ਦੇ ਰਹਿਣ ਵਾਲੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਇਹਨਾਂ 'ਤੇ?
ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹੋ ਜਿਹੇ ਮੁਕੱਦਮੇ ਦਰਜ ਹੈਗੇ ਆ।
ਚਾਹੁੰਦੇ ਡਿਊਟੀ ਦੇ ਦੌਰਾਨ ਜਿਹੜਾ ਇਸ ਦੋਸ਼ੀ ਫੜੇ ਜਾਂਦੇ ਆ?
ਨਹੀਂ, ਉਹ ਅਹ ਚਲੋ ਇਲੈਕਸ਼ਨ ਦੇ ਦੌਰਾਨ ਵੱਖ-ਵੱਖ ਟੀਮਾਂ ਜਿਹੜੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਫਿਰ ਵੀ ਇਹਨਾਂ ਦੋਸ਼ੀਆਂ ਨੂੰ ਤੁਰੰਤ ਜਿਹੜੀ ਸਾਡੀ ਪੁਲਿਸ ਨੇ ਅਹ ਇਹਨੂੰ ਅਰੈਸਟ ਕਰਕੇ ਜਿਹੜੀ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ।
ਕੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਜੀ?
ਇਹਨਾਂ ਦੇ ਖਿਲਾਫ ਪਰਚਾ ਦਰਜ ਕਰ- ਕੀਤਾ ਹੋਇਆ, ਉਹ 'ਚ ਅਰੈਸਟ ਕਰਕੇ ਇਹਦਾ ਰਿਮਾਂਡ ਲਿਆ ਗਿਆ। ਬਾਕੀ ਅਗਲੀ ਤਫਤੀਸ਼ ਜਿਹੜੀ ਜਾਰੀ ਹੈ, ਹੋਰ ਵੀ ਵਾਰਦਾਤਾਂ ਬਾਰੇ ਇਹਨਾਂ ਕੋਲ ਪਤਾ ਲਗਾਇਆ ਜਾ ਰਿਹਾ।
ਠੀਕ।